ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my new vlog, ਜਿਹਦਾ ਨਾਮ ਹੈ Gagan sewak Gill। ਤੇ ਕਿੱਦਾਂ ਤੁਸੀਂ ਸਾਰੇ? ਤੇ ਆਪਾਂ ਵੀ ਹੈਗੇ ਆ ਜੀ ਠੀਕ ਠਾਕ। ਤੇ ਹੁਣ ਮਾਰਨਿੰਗ ਦਾ ਟਾਈਮ ਆ, ਵੱਜ ਗਏ ਨੇ 7 ਤੇ ਹੁਣ ਆਪਾਂ ਇਹਨਾਂ ਨੂੰ ਕਰ ਲਿਆ ਰੈਡੀ। ਅਨਮੋਲ ਦੀਆਂ ਆਪਾਂ ਗੁੱਤਾਂ ਵਗੈਰਾ ਕਰਤੀਆਂ, ਅਨਮੋਲ ਰੈਡੀ ਹੋ ਗਈ ਤੇ ਮਨਿੰਦਰ ਦਾ ਹੁਣ ਆਪਾਂ ਜੂੜਾ ਕਰਨ ਲੱਗੇ ਆ। ਤੇ ਫਿਰ ਆਪਾਂ ਇਹਨਾਂ ਦੀ ਬਣਾਉਣੀ ਰੋਟੀ, ਰੋਟੀ ਬਣਾ ਕੇ ਫਿਰ ਇਹ ਜਾਣਗੇ ਸਕੂਲ ਤੇ ਫਿਰ ਆਪਾਂ ਕਰਦੇ ਆਪਣਾ ਕੰਮ। ਇਹਦੀ ਦਾਦੀ ਅੱਜ ਪਏ ਆ ਬਾਹਰ ਤੇ ਪਾਪਾ ਗਏ ਆ ਨਹਾਉਣ ਤੇ ਫਿਰ ਆਪਾਂ ਵੀ ਕਰਦੇ ਆ ਕੰਮ, ਰੋਟੀ ਲੈਣੇ ਇਹਨਾਂ ਨੂੰ ਤਿਆਰ ਕਰਕੇ। ਹੋਈ ਆ ਤਿਆਰ? ਚਲੋ। ਤੂੰ ਕਹਿਣਾ ਨਹੀਂ ਅਜੇ ਤੱਕ ਕਿਤੇ ਜਾਣਾ। ਆਪਾਂ ਕਰਦੇ ਪਏ ਆ ਗੁੱਤਾਂ। ਅਨਮੋਲ ਸਾਡੀ ਜਾਊਗੀ ਹੁਣ ਸਕੂਲ।
ਤੇ ਮੇਰੇ ਮੰਮਾ ਸ਼ਾਇਦ ਅੱਜ ਜਾਂ ਕੱਲ੍ਹ ਨੂੰ ਬਰਥਡੇ ਦੀ ਕਰਨ ਜਾਣਗੇ ਸ਼ਾਪਿੰਗ, ਹਨਾ?
ਤੇ 28 ਨੂੰ ਅਨਮੋਲ ਦਾ ਬਰਥਡੇ ਆ। ਬਰਥਡੇ ਦੀ ਸ਼ਾਪਿੰਗ ਕੀ, ਮੈਂ ਤਾਂ ਤੈਨੂੰ ਕੁਛ ਨਹੀਂ ਲਿਆ ਕੇ ਦੇਣਾ।
ਅੱਛਾ, ਫਿਰ ਮੈਂ ਨਾਲ ਚਲੀ ਜਾਊਂ ਤੁਹਾਡੇ।
ਯਾਰ ਅਨਮੋਲ, ਪਰੇ ਹੋ ਜਾ ਪੁੱਤ, ਭੱਜ।
ਠੰਡ ਲੱਗਦੀ ਆ।
ਚਾਰਜ ਲਾ ਦੇ ਮਨਿੰਦਰ।
7:00 ਤੇ ਆ ਪਾਪਾ।
ਹੈਂ?
ਹੈਂ?
7 ਵਜੇ ਹੀ ਆਇਆ ਪਾਪਾ ਮੈਂ ਸੀ। ਪਿੱਛੇ ਕੁਛ ਹੋ ਗਿਆ।
7 ਵਜੇ।
ਹੈਂ?
ਟਾਈਮ ਵੇਖ ਲਓ ਜੀ, 7 ਤੱਕ।
ਠੰਡ ਲੱਗਦੀ ਹੈ ਜੀ ਬਾਹਰ, ਹਨਾ?
ਠੰਡ ਬਹੁਤ ਜ਼ਿਆਦਾ ਹੁੰਦੀ ਆ।
ਹਾਂ।
ਜੀ, ਤੇ ਹੁਣ ਆਪਾਂ ਬਣਾਉਣ ਲੱਗੇ ਆ ਚਾਹ। ਬੱਚੇ ਗਏ ਸਕੂਲ, ਬੱਚਿਆਂ ਨੂੰ ਆਪਾਂ ਰੈਡੀ ਕਰਕੇ ਭੇਜ ਦਿੱਤਾ ਤੇ ਹੁਣ
ਜਾ ਲਿਆ ਦੇ, ਮੈਂ ਵੀ ਜਾਣਾ ਮੁੜ ਕੇ ਨਹਾ ਨੂੰ ਲਿਆ ਮੈਂ।
ਲਿਆਉਂਦੀ ਆ। ਤੇ ਸੁੱਖ ਕਹਿੰਦੇ ਕਿ ਮੈਂ ਪੀਣੀ ਚਾਹ, ਤੇ ਮੈਂ ਕਿਹਾ ਮੈਂ ਚਾਹ ਲਿਆਉਣੀ ਆ। ਦੇਖੋ ਪਏ ਤੇ ਮੇਰੇ ਮਾਰ ਰਹੇ ਆ ਰੋਬ ਵੀ ਛੇਤੀ ਛੇਤੀ ਲੈ ਕੇ ਆ ਚਾਹ। ਹੈਂ?
ਚਾਹ ਲਿਆਓ ਜਲਦੀ ਜਲਦੀ ਜਲਦੀ।
ਜਾਓ, ਮੈਂ ਬਹਿਨੀ ਆ, ਤੁਸੀਂ ਉੱਠ ਕੇ ਚਾਹ ਲੈ ਕੇ ਆਓ।
ਤੂੰ ਮੇਰੀ ਥਾਂ ਤੇ ਕੰਮ ਲਿਆ ਬੜਾ ਫਿਰ।
ਅੱਛਾ, ਚਲੋ ਜੀ, ਤੇ ਹੁਣ ਮੈਂ ਲੈ ਕੇ ਆਉਣੀ ਆ ਚਾਹ ਬਣਾ ਕੇ ਤੇ ਫਿਰ ਆਪਾਂ ਬੈਠ ਕੇ ਪੀਵਾਂਗੇ ਚਾਹ।
ਹੂੰ।
ਚਲੋ ਜੀ,
ਨਹੀਂ ਨਹੀਂ, ਖੜ ਕੇ ਪੀਦੀ ਹੁੰਦੀ ਚਾਹ, ਬਹਿ ਕੇ ਥੋੜੀ ਪੀਦੀ ਹੈ। ਖੜ ਕੇ ਚਾਹ।
ਤੁਸੀਂ ਖੜ ਕੇ ਪੀ ਲਓ, ਤੁਸੀਂ ਖੜ ਕੇ ਪੀ ਲਿਓ।
ਤੇ ਬਣਾ ਤਾਂ ਲਿਆ ਨਾ, ਫੇਰ ਹੀ ਪੀਵਾਂਗੇ।
ਆਹੋ।
ਹਾਂਜੀ, ਤੇ ਮੈਂ ਲੈ ਕੇ ਆਉਂਦੀ ਚਾਹ ਬਣਾ ਕੇ, ਤੇ ਸਾਡਾ ਕੰਮ ਸਟਾਰਟ ਉਦੋਂ ਹੀ ਹੁੰਦਾ ਜਦੋਂ ਸੁੱਖ ਚਲੇ ਜਾਂਦੇ ਆ, ਕਿਉਂਕਿ ਉਹਨਾਂ ਟਾਈਮ ਬੈਠੇ ਰਹਿੰਦੇ ਆ ਗੱਲਾਂ ਬਾਤਾਂ ਮਾਰਦੇ। ਤੇ ਹੁਣ ਆਪਾਂ ਬਣਾ ਲਈਏ ਜੀ ਚਾਹ। ਮੇਰੇ ਆ ਲਓ ਜੀ, ਆ ਲਓ ਜੀ, ਆਪਾਂ ਧਰਤੀ ਜੀ ਚਾਹ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦੀ ਹਾਂ ਕਿ ਆਪਾਂ ਲੈ ਕੇ ਆਂਦੇ ਆ ਛੋਲੇ ਗੁੜ ਵਾਲੇ। ਆਪਾਂ ਖਾ ਲਏ ਆ ਤੇ ਥੋੜ੍ਹੇ ਕੁ ਰਹਿ ਗਏ ਇੰਨੇ ਕੁ। ਕਹਿੰਦੇ ਇਹਦੇ ਨਾਲ ਲੱਤਾਂ ਬਾਹਾਂ ਨਹੀਂ ਦੁਖਦੀਆਂ ਜ਼ਿਆਦਾ। ਗੁੜ ਤੇ ਛੋਲਿਆਂ ਦਾ, ਚਨੇ ਹੁੰਦੇ ਆ ਜਿਹੜੇ, ਉਹਨਾਂ ਦਾ ਕੰਬੀਨੇਸ਼ਨ ਹੋ ਜੇ ਤੇ ਬਹੁਤ ਵਧੀਆ ਹੁੰਦਾ। ਸਾਨੂੰ ਡਾਕਟਰ ਨੇ ਦੱਸਿਆ ਕਿ ਬਿਲਕੁਲ ਲੱਤਾਂ ਬਾਹਾਂ ਕੋਈ ਦਰਦ ਨਹੀਂ ਕਰਦੀ ਖਾਣ ਨਾਲ। ਮੈਂ ਖਾ ਲਿਆ, ਥੋੜ੍ਹੇ ਲੈ ਕੇ ਆਉਂਦੇ ਸੀ, ਦੇਖਦੇ ਸੀਗੇ ਕਿੰਨੇ ਆ। ਪਹਿਲਾਂ ਅਸੀਂ ਲਿਆਂਦੇ ਸੀ ਵੈਸੇ ਹੀ ਛੋਲੇ ਦੇ ਵਿੱਚ ਗੁੜ, ਉਹਨੂੰ ਗੁੜ ਨੂੰ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ, ਕੁੱਟ ਕੇ ਉਹਦੇ ਵਿੱਚ ਰਲਾ ਲਿਆ ਛੋਲਿਆਂ 'ਚ। ਹੁਣ ਆਪਾਂ ਗੁੜ ਵਾਲੇ ਛੋਲੇ ਲਿਆਂਦੇ ਸੀ, ਆਪਾਂ ਸਾਰੇ ਖਾ ਲਏ ਆ, ਆਪਾਂ ਫੇਰ ਲੈ ਕੇ ਆਵਾਂਗੇ। ਬਹੁਤ ਜ਼ਿਆਦਾ ਆਪਣੀ ਸਿਹਤ ਲਈ ਚੰਗੇ ਆ ਇਹ। ਹੁਣ ਆਪਾਂ ਚਾਹ ਆਪਣੀ ਬਣੀ ਜਾਂਦੀ ਆ ਤੇ ਫਿਰ ਆਪਾਂ ਸਾਰਿਆਂ ਦੀ ਚਾਹ ਲੈ ਕੇ ਆਉਂਦੇ ਹਾਂ। ਤੇ ਆਪਾਂ ਬਹੁਤ ਦਿਨ ਹੋ ਗਏ ਵਲੌਗ ਪਾਇਆ ਨਹੀਂ ਸੀਗਾ, ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ, ਜ਼ਰੂਰ ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਆਪਣੇ ਡੇਲੀ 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 ਵਲੌਗ ਆਇਆ ਕਰਨਗੇ, ਕਿਉਂਕਿ ਆਪਣੀ ਜਿਹੜੀ ਯੂਕੇ ਵਾਲੀ ਸਿਸਟਰ ਆ ਹੈ ਨਾ, ਉਹਨਾਂ ਨੇ ਵੀ ਆ ਜਾਣਾ। ਆਪਾਂ ਉਹਨਾਂ ਦੀ ਵੇਟ ਕਰਦੇ ਪਏ ਸੀ ਆਉਣ ਤੇ ਆਪਣੇ ਨਵੇਂ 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 ਵਲੌਗ ਆਉਣ ਉਹਨਾਂ ਦੇ ਨਾਲ। ਆਪਾਂ ਜਦੋਂ ਉਹ ਆਉਣਗੇ, ਆਪਾਂ ਉਹਨਾਂ ਨੂੰ ਲੈਣ ਵੀ ਜਾਵਾਂਗੇ ਤੇ ਫਿਰ ਉਹਨਾਂ ਨਾਲ ਜਾਇਆ ਕਰਾਂਗੇ ਘੁੰਮਣ ਫਿਰਨ, ਤੇ ਸਾਰੇ ਬਲੌਗ ਆਪਣੇ ਬਹੁਤ ਵਧੀਆ ਵਧੀਆ ਆਇਆ ਕਰਨਗੇ, ਘੈਂਟ ਘੈਂਟ ਬਲੌਗ ਆ। ਤੇ ਇਹ ਅਨਮੋਲ ਦਾ ਬਰਥਡੇ ਤੇ ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ। ਦੇਖਦੇ ਹਾਂ ਫਿਰ ਮੀਤ ਕਦੋਂ ਤੱਕ ਆਉਂਦੇ ਆ। ਤੇ ਇੱਕ ਸਾਨੂੰ ਹੈਗੀ ਆ ਜੀ ਦਸੰਬਰ 'ਚ ਮੈਰਿਜ, ਆਪਣੇ ਦੋ ਮੈਰਿਜ ਆ, ਇੱਕ ਦੇ ਤਾਂ ਹਜੇ ਕੱਚਾ ਪੱਕਾ ਕੱਚਾ ਪੱਕਾ, ਠੀਕ ਆ, ਤੇ ਇੱਕ ਹੈਗੀ ਆ ਦਸੰਬਰ 'ਚ। ਆਪਾਂ ਮੈਰਿਜ ਤੇ ਵੀ ਜਾਵਾਂਗੇ, ਮੈਰਿਜ ਦੇ ਵਲੌਗ ਵੀ ਆਉਣਗੇ ਤੇ ਆਪਣੇ ਬਹੁਤ ਘੈਂਟ ਘੈਂਟ ਵਲੌਗ ਆਇਆ ਕਰਨਗੇ। ਸ਼ਾਪਿੰਗ ਕਰਨ ਵੀ ਜਾਇਆ ਕਰਾਂਗੇ, ਸਾਰੇ ਵਲੌਗ ਤੁਹਾਨੂੰ ਦਿਖਾਵਾਂਗੇ। ਤੇ ਪਲੀਜ਼ ਡੇਲੀ ਵਲੌਗ ਦੇਖਿਆ ਕਰੋ ਸਾਰੇ ਜਣੇ, ਸਾਨੂੰ ਸਪੋਰਟ ਕਰੋ, ਪਿਆਰ ਦਿਓ ਤੇ ਫਿਰ ਆਪਾਂ ਨੂੰ ਸਾਨੂੰ ਦੱਸਿਆ ਕਰੋ ਕਿ ਕਿੱਦਾਂ ਦੇ ਵਲੌਗ ਲੈ ਕੇ ਆਈਏ। ਉਹ ਜੇ ਵਲੌਗ ਦਿਆ ਕਰੋਗੇ, ਸਾਰਿਆਂ ਨੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕਮੈਂਟਾਂ ਦੇ ਸਾਰਿਆਂ ਦੇ ਆਪਾਂ ਨਾਲ ਰਿਪਲਾਈ ਦੇਵਾਂਗੇ। ਤੇ ਪਲੀਜ਼ ਉਹਨਾਂ ਸਾਰਿਆਂ ਨੇ ਪਿਆਰ ਦਿਓ। ਆਪਣੇ ਸਬਸਕ੍ਰਾਈਬਰ ਵਧੀਆ ਹੋ ਗਿਆ ਪਰ ਆਪਣੇ ਵਿਊ ਨਹੀਂ ਆ ਰਹੇ। ਪਲੀਜ਼ ਸਾਰੇ ਜਣੇ ਆਪਣਾ ਵਲੌਗ ਚੈੱਕ ਕਰਿਆ ਕਰੋ। ਤੇ ਹੋਰ ਬਸ ਆਪਣੀ ਬਣਦੀ ਪਈ ਆ ਚਾਹ। ਤੇ ਅੱਜ ਬਾਹਰ ਦੇਖਦੇ ਹਾਂ ਕਿ ਮੈਨੂੰ ਲੱਗਦਾ ਧੁੱਪ ਥੋੜ੍ਹੀ ਥੋੜ੍ਹੀ ਆ, ਇੰਨੀ ਜ਼ਿਆਦਾ ਨਹੀਂ ਗੀ ਧੁੱਪ, ਥੋੜ੍ਹੀ ਥੋੜ੍ਹੀ ਧੁੱਪ ਆ ਗਈ। ਤੇ ਅੱਜ ਵੈਸੇ ਆਪਾਂ ਕੱਪੜੇ ਨਹੀਂ ਧੋਣੇਗੇ। ਤੇ ਆਪਾਂ ਧੁੱਪ ਸਾਡੇ ਪਹਿਲਾਂ ਨਾ ਇੱਥੇ ਆਉਂਦੀ ਆ, ਸਭ ਤੋਂ ਪਹਿਲਾਂ ਇੱਧਰ ਮੇਨ ਗੇਟ ਕੋਲ ਆਉਂਦੀ ਆ। ਦਿਖਾਉਂਦੇ ਤੁਹਾਨੂੰ ਸੂਰਜ, ਥੋੜ੍ਹਾ ਥੋੜ੍ਹਾ ਸੂਰਜ ਨਿਕਲਦਾ ਪਿਆ ਏ। ਇਹ ਨਿਕਲਦਾ ਪਿਆ ਏ ਤੇ ਫਿਰ ਆਪਾਂ ਫਿਰ ਬੈਠਾਂਗੇ ਬਾਹਰ। ਜਦੋਂ ਸੁੱਖ ਚਲੇ ਗਏ, ਫਿਰ ਆਪਾਂ ਲਗਾਉਂਦੇ ਹਾਂ ਝਾੜੂ ਪੋਚਾ ਤੇ ਸਾਰਾ ਕੰਮ ਕਰਦੇ ਹਾਂ ਤੇ ਫਿਰ ਸੁੱਖ ਚਲੇ ਜਾਣਗੇ ਤੇ ਫਿਰ ਆਪਾਂ ਰੋਟੀ ਬਣਾਵਾਂਗੇ, ਕਿਉਂਕਿ ਸੁੱਖ ਨੇ ਵੀ ਖਾ ਲਈ ਸੀ, ਬੱਚਿਆਂ ਨੇ ਵੀ ਖਾ ਲਈ ਸੀ। ਉਹਨਾਂ ਨੂੰ ਜਦੋਂ ਰੈਡੀ ਕਰਕੇ ਭੇਜਿਆ, ਉਦੋਂ ਹੀ ਸੁੱਖ ਨੇ ਖਾ ਲਈ ਸੀ। ਮੈਂ ਤੇ ਮੰਮੀ ਰਹਿੰਦੇ ਹਾਂ, ਅਸੀਂ ਥੋੜ੍ਹਾ ਲੇਟ ਹੀ ਖਾਂਦੇ ਹਾਂ। ਸਾਰਾ ਕੰਮ ਨਿਬੇੜ ਕੇ ਫਿਰ ਰੋਟੀ ਖਾਈਦੀ ਆ। ਤੇ ਸਾਰਿਆਂ ਨੇ ਕਮੈਂਟਾਂ 'ਚ ਦੱਸਿਓ ਤੁਸੀਂ ਕਿੰਨੇ ਵਜੇ ਰੋਟੀ ਖਾਂਦੇ ਹੋ। ਤੇ ਆਪਾਂ ਸਾਰਾ ਕੰਮ ਕਰਕੇ ਫਿਰ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਬਾਅਦ 'ਚ ਹੀ ਸਾਰਾ ਕੰਮ ਕਰੀਏ। ਬਸ ਆਪਣੀ ਚਾਹ ਬਣ ਗਈ ਹੋਣੀ ਆ ਤੇ ਆਪਾਂ ਬਣਾ ਲਈਏ, ਪਾ ਲਈਏ। ਹਾਂਜੀ, ਤੇ ਸੁੱਖ ਹੁਣੀ ਵੀ ਚਲੇ ਗਏ ਆ ਜੀ ਤੇ ਬੱਚੇ ਵੀ ਚਲੇ ਗਏ ਸਕੂਲ। ਤੇ ਹੁਣ ਆਪਾਂ ਬੈਠ ਕੇ ਇੱਥੇ ਸੇਕ ਰਹੇ ਸੀ ਧੁੱਪ। ਮੰਮੀ ਕਹਿੰਦੀ ਮੈਨੂੰ ਤਾਂ ਲੱਗਦੀ ਪਈ ਆ ਬਹੁਤ ਧੁੱਪ। ਮੰਮੀ ਚਲੇ ਗਏ ਅੰਦਰ ਤੇ ਮੈਂ ਇੱਥੇ ਬੈਠ ਕੇ ਧੁੱਪ ਸੇਕਦੀ ਪਈ ਸੀ। ਹੁਣ ਮੈਂ ਵੀ ਜਾ ਰਹੀ ਹਾਂ ਜੀ ਹੁਣ ਨਹਾਉਣ। ਨਹਾ ਕੇ ਆਪਾਂ ਫੇਰ ਮਿਲਦੇ ਹਾਂ ਤੁਹਾਨੂੰ। ਸੁਬਾਹ ਮਾਰਨਿੰਗ ਇੱਦਾਂ ਲੱਗਦਾ ਸੀ ਕਿ ਧੁੱਪ ਨਹੀਂ ਨਿਕਲੂਗੀ, ਹਵਾ ਬਹੁਤ ਚੱਲਦੀ ਪਈ ਸੀ, ਪਰ ਬਹੁਤ ਵਧੀਆ ਧੁੱਪ ਨਿਕਲੀ ਹੈ। ਨਹਾ ਕੇ ਆਪਾਂ ਵੀ ਰੈਸਟ ਕਰਦੇ ਹਾਂ, ਨਹਾ ਧੋ ਕੇ ਰੈਸਟ ਕਰਦੇ ਹਾਂ, ਫਿਰ ਮਿਲਦੇ ਹਾਂ ਜੀ ਤੁਹਾਨੂੰ। ਹਾਂਜੀ, ਤੇ ਆਪਾਂ ਨਹਾ ਲਏ ਸੀ ਤੇ ਨਹਾ ਧੋ ਕੇ ਆਪਾਂ ਫਿਰ ਰੈਸਟ ਨਹੀਂ ਕੀਤੀ ਤੇ ਆਪਾਂ ਬਣਾਉਣ ਲੱਗ ਗਏ ਜੁਰਾਬਾਂ। ਸੁੱਖ ਦਾ ਸੀ ਇੱਕ ਕੋਟ ਤੇ ਮੰਮੀ ਜੀ, ਤੇ ਮੰਮੀ ਕਹਿੰਦੀ ਕਿ ਇਹਦੀਆਂ ਜੁਰਾਬਾਂ ਬਣ ਜਾਣਗੀਆਂ ਤੇ ਆਪਾਂ ਟਰਾਈ ਕਰਕੇ ਦੇਖੀਆਂ ਤੇ ਬਹੁਤ ਵਧੀਆ ਬਣ ਗਈਆਂ। ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ, ਆਹ ਦੇਖੋ, ਚੱਪਲਾਂ ਨਾਲ ਪਾ ਸਕਦੇ ਹਾਂ ਆਪਾਂ। ਤੇ ਆਪਾਂ ਬਣਾਈਆਂ ਮਨਿੰਦਰ ਦੀਆਂ, ਅੰਗੂਠੇ ਤੋਂ ਬਿਨਾਂ ਜੁੱਤੀ ਟਾਈਪ, ਤੇ ਆ ਬਣਾਈਆਂ ਆਪਾਂ ਅਨਮੋਲ ਦੀਆਂ। ਤੇ ਹਾਂਜੀ, ਆ ਰਹੀਆਂ ਮੇਰੀਆਂ। ਆ ਮੇਰੀਆਂ, ਅਨਮੋਲ ਦੀਆਂ, ਆ ਮਨਿੰਦਰ ਦੀਆਂ ਤੇ ਇੱਧਰ ਆ ਕੱਪੜਾ ਪਿਆ, ਆਪਾਂ ਮੰਮੀ ਨੂੰ ਵੀ ਬਣਾ ਕੇ ਦੇਵਾਂਗੇ। ਮੰਮੀ ਕੋਲ ਇਹਦੇ ਵਿੱਚ ਕੱਪੜਾ ਹੈਗਾ। ਹੁਣ ਮਨਿੰਦਰ ਦਾ ਟਾਈਮ ਹੋ ਗਿਆ ਸਕੂਲ ਦਾ ਤੇ ਬੱਚਿਆਂ ਦੇ ਸਕੂਲ ਦੇ ਆਉਣ ਦਾ। ਫਿਰ ਇਸੇ ਕਰਕੇ ਮੈਂ ਕਿਹਾ ਮੰਮੀ ਨੂੰ ਵੀ ਮੈਂ ਫਿਰ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਦਊਂਗੀ। ਮੰਮੀ ਨੇ ਕੱਟੀਆਂ ਸੀ, ਨਿਸ਼ਾਨੀ ਲਾ ਕੇ ਦੇ ਦਿੱਤੀਆਂ ਤੇ ਮੈਂ ਬਣਾ ਲਈਆਂ, ਬਹੁਤ ਵਧੀਆ ਬਣੀਆਂ। ਸਾਰੇ ਜਣੇ ਪਲੀਜ਼ ਕਮੈਂਟਾਂ 'ਚ ਦੱਸਿਓ ਕਿ ਸਾਡੀਆਂ ਜੁਰਾਬਾਂ ਤੁਹਾਨੂੰ ਕਿਵੇਂ ਲੱਗੀਆਂ ਬਣਾਈਆਂ ਹੋਈਆਂ। ਤੇ ਇੱਥੇ ਆਪਾਂ ਵਲੌਗ ਦਾ ਕਰਦੇ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਕਰ ਦਿਓ।